ਬਾਈ, ਤੂੰ ਇੱਥੇ ਸੁੱਤਾ ਪਿਆ ਗਾ, ਮੈਂ ਥੱਲੇ ਬੋਲ ਮਾਰੀ ਜਾਂਦੀ ਆਂ।
ਸੁੱਤਾ ਨਹੀਂ, ਬਸ ਉਹੀ ਸੋਚਾਂ ਜੀਆਂ ਚ।
ਕੀ ਸੋਚ ਹੋ ਗਈ ਹੁਣ ਇਹ ਜੀ?
ਕੀ ਸੋਚਾਂ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਵੀ ਕਿੱਧਰ ਨੂੰ ਘਰ ਜਾਈ ਜਾਂਦਾ ਤੇ ਕਿੱਧਰ ਨੂੰ ਲੱਗੀ ਜਾਂਦਾ।
ਤੂੰ ਸੋਚ ਸੋਚ ਕੇ, ਮੈਂ ਤੈਨੂੰ ਪਹਿਲਾਂ ਵੀ ਲੜ ਕੇ ਹਟੀ, ਬਿਮਾਰ ਹੋਏਗਾ, ਹੋਰ ਤਾਂ ਕੋਈ ਗੱਲ ਨੀ।
ਮੈਂ ਜੀਤੋ ਬਾਰੇ ਨਹੀਂ ਸੋਚਦਾ, ਮੇਰੇ ਕੋਲ ਸੁਖਪਾਲ ਆਈ ਸੀ ਹੁਣ।
ਅੱਛਾ, ਆ ਨੰਗੀ ਜਾਂਦੀ ਸੀ, ਮੈਂ ਬੋਲ ਮਾਰਿਆ ਕਿ ਮੈਂ ਫੇਰ ਆਉਣੀ ਹੈ, ਮੈਨੂੰ ਕਹਿੰਦੀ।
ਆਹੋ, ਕਾਹਲੀ ਚ ਸੀਗੀ, ਕਹਿੰਦੀ ਮੈਂ ਸੁਖਪਾਲ ਆਈ ਸੀ ਹੁਣ, ਉਹ ਕਹਿੰਦੀ ਸੀ, ਕਹਿੰਦੀ ਆ ਕਿ ਵੀ ਜਿਹੜੇ ਮਨਿੰਦਰ ਦੀ ਸਰਜਰੀ ਕਰਾਉਣੀ ਹੈ, ਕਹਿੰਦੀ ਆਪਰੇਸ਼ਨ ਇੱਥੇ ਅੱਖ ਤੇ ਕਰਾਉਣਾ।
ਹਾਂ। ਸਰਜਰੀ ਕਰਾਉਣੀ ਹੈ?
ਸਰਜਰੀ ਕਰਾਉਣੀ ਹੈ ਕਹਿੰਦੀ, ਡਾਕਟਰ ਕਹਿੰਦਾ ਕਹਿੰਦਾ ਵੀ ਭਾਈ ਐਂ ਕਰਕੇ ਢਾਈ ਤਿੰਨ ਲੱਖ ਰੁਪਇਆ ਲੱਗੂਗਾ।
ਹੁਣ ਬਾਈ ਆਏ ਆ, ਇੰਨੇ ਪੈਸੇ ਕਿੱਥੋਂ ਉਹ ਹੋਣਗੇ? ਤੇ
ਮੈਂ ਤਾਂ ਆਪ ਅੱਗੇ ਕਿਹਾ, ਮੈਂ ਕਿਹਾ ਵੀ ਤੁਸੀਂ ਡਾਕਟਰ ਹੀ ਕੋਈ ਹੋਰ ਦੇਖ ਲਓ, ਕੋਈ ਇਹੋ ਜਿਹੇ ਉਹੋ ਜਿਹੇ ਡਾਕਟਰ ਕੋਲੇ ਕਿਉਂ ਲੈ ਕੇ ਗਏ ਹੋ ਤੁਸੀਂ, ਵੀ ਕੋਈ ਢੰਗ ਦਾ ਡਾਕਟਰ ਦੇਖ ਲਓ, ਕੋਈ ਮਾੜਾ ਮੋਟਾ ਸਸਤਾ ਦੇਖ ਲਓ। ਜਿੱਥੇ ਕਿ ਜਾਂਦੇ ਆ ਉੱਥੇ ਪੰਦਰਾਂ ਹਜ਼ਾਰ ਰੁਪਇਆ ਤਾਂ ਬੈੱਡ ਦਾ ਹੀ ਲੈਂਦੇ ਆ ਇੱਕ ਰਾਤ ਦਾ, ਤੇ ਸ਼ਾਮ ਨੂੰ ਕਿਸੇ ਘਰੇ ਲੈ ਕੇ ਆਉਂਦੇ ਹੁੰਦੇ ਆ, ਦਿਨੇ ਬੋਤਲਾਂ ਬੋਤਲਾਂ ਲਵਾ ਲਿਆਉਂਦੇ ਆ।
ਨਾ ਆਪਾਂ ਨੂੰ ਉਹਦੇ ਕੋਲੇ ਜਾਣ ਦਿੰਦੇ ਆ, ਵੀ ਆਪਾਂ ਆਪ ਹੀ ਦੇਖ ਲਈਏ ਵੀ ਕੀ ਗੱਲਬਾਤ ਹੈ।
ਉਹੀ ਤਾਂ ਹੁਣ ਮੈਂ ਕਹੀ ਜਾਂਦਾ ਵੀ ਹੁਣ ਦੱਸ ਕੀ ਆ। ਮੈਨੂੰ ਕਹਿੰਦੀ ਸੀ, ਕਹਿ ਕੇ ਗਈ ਆਉਂਦਾ, ਕਹਿੰਦੀ ਅੱਜ ਆ ਜਿਓ, ਕਹਿੰਦੀ ਵੀ ਤੁਸੀਂ ਨਾਲ ਚਾਹ ਪਾਣੀ ਪੀ ਕੇ ਅਰੇ ਚਾਹ ਪਾਣੀ ਪੀਣ ਨੂੰ ਮੈਂ ਕਿਹਾ ਕਿਹੜਾ ਕੋਈ ਵਿਆਹ ਧਰਿਆ ਕੋਈ ਉਹ ਆ ਵੀ ਚੱਲ ਅਸੀਂ ਆਵਾਂਗੇ ਪਤਾ ਲੈਣ ਤਾਂ।
ਬਾਕੀ ਤੂੰ ਕੋਈ ਗੱਲਬਾਤ ਸੁਣੀ ਸੁਣਾਈ ਤਾਂ ਨਹੀਂ ਕਿਸੇ ਤੋਂ ਹੋਰ ਵੀ ਕਿੰਨੀ ਕੁ ਸੱਟ ਸੁੱਟ ਆ, ਕਿਵੇਂ ਕੁਛ ਆ?
ਮੈਂ ਤਾਂ ਕਿਸੇ ਕੋਲ ਗੱਲ ਹੀ ਨਹੀਂ ਹਜੇ ਸੁਣ ਕੀਤੀ, ਨਾ ਮੈਂ ਆਪ ਕੀਤੀ ਹੈ, ਨਾ ਕੋਈ ਹੋਰ।
ਤੇ ਫੇਰ ਕੀ ਆਂਦੀ ਹੁਣ ਪੈਸਿਆਂ ਵਾਸਤੇ?
ਮੈਨੂੰ ਕਹਿੰਦੀ ਸੀ, ਕਹਿੰਦੀ ਤਿੰਨ ਲੱਖ ਰੁਪਈਆ ਕਹਿੰਦੀ ਘੱਟੋ ਘੱਟ ਚਾਹੀਦਾ ਹੋਊਗਾ, ਤੇ ਵੀ ਦੋ ਲੱਖ ਤਾਂ ਡਾਕਟਰ ਨੇ ਹੀ ਮੰਗਿਆ ਗਾ, ਵੀ ਕੋਈ ਦਵਾਈ ਬੂਟੀ ਦਾ, ਕੋਈ ਖਾਣ ਪੀਣ ਦਾ ਤੇ ਹੋਰ ਸਾਰਾ ਕੁਝ ਕਰ ਕਰਾ ਕੇ ਵੀ ਆਪਾਂ ਨੂੰ ਤਿੰਨ ਕੁ ਲੱਖ ਰੁਪਈਆ ਲੱਗ ਜਾਊਗਾ। ਤੇ ਵੀ ਲਾਡੀ ਕਹਿੰਦਾ ਸੀ ਵੀ ਚਾਚੇ ਨੇ ਮੈਨੂੰ ਕਿਹਾ ਸੀ, ਕਹਿੰਦੀ ਵੀ ਹੋਰ ਪਾਸੇ ਤਾਂ ਹੁਣ ਹੱਥ ਨਹੀਂ ਪੈਂਦਾ, ਕਹਿੰਦੀ ਤੂੰ ਕਰਕੇ ਦੇ, ਜਾਂ ਫਿਰ ਕਹਿੰਦੀ ਅਸੀਂ ਐਂ ਕਰਦੀਆਂ ਦੋਹੇ ਸੱਸ ਨੂੰਹਾਂ ਆਪਦਾ ਸਿਉਣਾ ਵੇਚਦੀਆਂ। ਮੈਂ ਕਿਹਾ ਜੇ ਤੁਸੀਂ ਸਿਉਣਾ ਵੇਚਣ ਜਾਓਗੇ ਫਿਰ ਤੁਹਾਨੂੰ ਸ਼ਰਮ ਨਹੀਂ ਆਊਗੀ? ਕਹਿੰਦੀ ਹੁਣ ਫਿਰ ਕੀ ਕਰੀਏ ਵੀ ਜਦੋਂ ਲੋੜ ਹੈ। ਤੇ ਮੈਂ ਫਿਰ ਉਹਨਾਂ ਨਾਲ ਫਿਰ ਉਹੀ ਗੱਲ ਹੁਣ ਆ ਕਿ ਮੈਂ ਪੇਕਿਆਂ ਤੋਂ ਮੰਗੀ ਬੈਠੀ ਆ ਪਹਿਲਾਂ, ਉੱਥੋਂ ਨਹੀਂ ਉਹ ਕਰ ਸਕਦੇ।
ਨਹੀਂ ਫਿਰ ਤੂੰ ਵੀ ਇੰਨਾ ਕਿੱਥੋਂ ਕਰਕੇ ਦੇਵੇਂਗਾ ਬਾਈ?
ਮੈਨੂੰ ਕਹਿੰਦੀ ਬਿੰਦਰ ਤੋਂ ਪੁੱਛਦੇ। ਮੈਂ ਕਿਹਾ ਭਾਈ ਬਿੰਦਰ ਤੋਂ ਤਾਂ ਪੁੱਛਦਾ ਨਹੀਂ, ਮੈਂ ਕਿਹਾ ਮੈਂ ਐਵੇਂ ਕਿਉਂ ਤੁਹਾਡੇ ਤੋਂ ਪੈਸੇ ਮੋੜੇ ਨਾ ਜਾਣ ਮੌਕੇ ਦੇ ਉੱਤੇ, ਮੈਂ ਕਿਹਾ ਨਾਲੇ ਮੇਰੇ ਕੋਲ ਨਾ ਹੋਣ ਤੇ ਮੈਂ ਪ੍ਰਾਹੁਣੇ ਨਾਲ ਕਿਉਂ ਆਪਦੀ ਵਿਗਾੜਾਂ।
ਨਾਲੇ ਬਾਈ ਹੁਣ ਮੇਰੇ ਜਵਾਕ ਝੱਲੇ ਵਿਆਹੇ ਗਏ, ਨੂੰਹਾਂ ਘਰੇ ਆ ਗਿਆ, ਫਿਰ ਤੈਨੂੰ ਪਤਾ ਹੈ, ਅਗਲਾ ਕਹਿੰਦਾ ਊਂ ਤਾਂ ਬੁੜੀ ਉੱਥੇ ਹੀ ਬੈਠੀ ਰਹਿੰਦੀ ਹੈ ਤੇ ਹੁਣ ਪੈਸੇ ਧੇਲੇ ਨੂੰ ਵੀ ਕੌਣ ਲੱਗ ਗਏ ਵੀ ਖੋਣੀ ਕਿਹੋ ਜਿਹਾ ਘਰ ਹੈ।
ਹਾਂ, ਹਾਂ, ਕੌਣ ਲੱਗ ਹੂੰ।
ਮੈਂ ਇਸ ਗੱਲ ਤੋਂ ਡਰਦੀ ਹਾਂ ਕਿ ਕਾਹਦੇ ਵਾਸਤੇ ਕੱਲ੍ਹ ਤਾਂ ਮੈਂ ਹੁਣ ਉਹੀ ਗੱਲ ਪਹਿਲਾਂ ਛੋਟਿਆਂ ਨੂੰ ਬਾਹਰ ਤੋਰ ਕੇ ਹਟੀ ਹਾਂ, ਪਹਿਲਾਂ ਵਿਆਹ ਤੇ ਲਾਏ, ਫਿਰ ਬਾਹਰ ਤੇ ਇੰਨੇ ਪੈਸੇ ਲੱਗੇ।
ਫਿਰ ਹਾਈ ਤਾਂ ਮੈਂ ਕਿਹਾ, ਮੈਂ ਕਿਹਾ ਬਾਈ ਉਹਦਾ ਤਾਂ ਨਹੀਂ, ਮੈਂ ਕਿਹਾ ਦੇਖੂੰਗਾ ਕੋਈ ਜੇ ਕੋਈ ਹੁੰਦਾ। ਹੁਣ ਕੱਲ ਮੇਰੀ ਗੱਲ ਸੁਣ, ਦੋ ਲੱਖ ਫੜਿਆ ਸੀ ਤੇਰੇ ਸਾਹਮਣੇ, ਉਹ ਦੋ ਲੱਖ ਤੈਨੂੰ ਫੜਾਇਆ ਸੀ ਜਿਹੜਾ, ਠੀਕ ਹੈ, ਉਹ ਦੋ ਲੱਖ ਰੁਪਇਆ ਦਿੱਤਾ, ਤਿੰਨ ਲੱਖ ਰੁਪਇਆ ਆੜ੍ਹਤੀਏ ਤੋਂ ਕਰਕੇ ਦੇਤਾ, ਤੇ ਹੁਣ ਆੜ੍ਹਤੀ ਕੋਲ ਦੁਬਾਰਾ ਜਾਊਂਗਾ, ਆੜ੍ਹਤੀਆ ਕੀ ਕਹੂਗਾ?
ਹਾਂ। ਅੱਛਾ, ਤੂੰ ਪੰਜ ਲੱਖ ਦੇਤਾ।
ਤੇ ਹੋਰ ਮੈਂ ਪੰਜ ਲੱਖ ਰੁਪਈਆ ਤੋਂ ਲੈ ਲਿਆ ਇਹਨਾਂ ਨੇ।
ਫਿਰ ਹੁਣ ਬਾਈ ਤੂੰ ਸੰਭਲ ਜਾ, ਜੇ ਤੂੰ ਪੰਜ ਲੱਖ ਦੇਤਾ ਨਾ, ਹੁਣ ਤੂੰ ਕੋਈ ਪੈਸੇ ਲ- ਦੇਣ ਲੱਗਿਆ ਉਹ ਕਰੀ, ਇੰਨੇ ਇੰਨੇ ਪੈਸੇ ਤੂੰ ਇਕੱਲਾ ਕਿੱਥੋਂ ਦੇਈ ਚੱਲੇਗਾ? ਉਹਦੀ ਮਾਂ ਇੰਨੀ ਉਹ ਹੈ, ਇਹਨੂੰ ਵਿਆਜੂ ਪੈਸੇ ਦਿੰਦੀ, ਉਹਦੀ ਮਾਂ ਲਾਵੇ ਹੁਣ ਤਿੰਨ ਲੱਖ ਰੁਪਏ ਉਹਦੇ ਤੇ। ਕੋਲੇ ਬੈਠੀ ਉਹਦੇ ਦੀ
ਮੈਂ ਤਾਂ ਮੈਂ ਕਿਹਾ ਨਹੀਂ, ਫਿਰ ਮੈਂ ਤਾਂ ਕਿਹਾ ਨਹੀਂ।
ਉਹਦੇ ਦੀ ਬੈਠੀ ਹੈ ਨਾ ਬਾਈ, ਉਹ ਕਿਸੇ ਨੂੰ ਹੋਰ ਤਾਂ ਮਿਲਣ ਨਹੀਂ ਦਿੰਦੀ, ਫਿਰ ਉਹ ਪੈਸੇ ਤਾਂ ਲਾ ਹੀ ਸਕਦੀ ਹੈ, ਪੈਸੇ ਵਾਲੇ ਆ ਉਹ।
ਹਾਂ ਨਾ ਹੁਣ ਤਾਂ ਬਾਗੀ, ਹੁਣ ਤਾਂ ਬਾਗੀ ਜਿੱਦੀ ਸੱਟ ਵੱਜੀ ਆ ਕਹਿੰਦੇ ਉਹਦੇ ਹਸਪਤਾਲ ਦਾਖਲ, ਉਦੋਂ ਮੁੜ ਕੇ ਤਾਂ ਬਾਗੀ ਉਹ ਐਂ ਬਾਗੀ ਹੋ ਨਾ ਵੀ ਆਪੇ ਪੈਸੇ ਲਾਉਣਗੇ।
ਫਿਰ ਇਹ ਸੁਖਪਾਲ ਆਖੇ ਨਾ, ਜਦੋਂ ਇਹ ਵਿਆਜੂ ਫੜਦੀ ਆ ਉਹ ਤੋਂ ਪੈਸੇ, ਵੀ ਭਾਈ ਹੁਣ ਤੁਸੀਂ ਵੀ ਮਦਦ ਕਰੋ, ਤੁਸੀਂ ਲਾਓ, ਅਸੀਂ ਪੰਜ ਲੱਖ ਲਾ ਚੁੱਕੇ ਹਾਂ। ਇਹਨਾਂ ਨੇ ਕਿਹੜਾ ਐਂ ਦੱਸਿਆ ਹੋਊਗਾ ਵੀ ਤੇਰਾ ਨਾਂ ਲੈਤਾ ਹੋਊ ਵੀ ਅਸੀਂ ਬਾਈ ਕਿੱਕਰ ਤੋਂ ਪੈਸੇ ਲੈ ਕੇ ਦਿੱਤੇ। ਇਹਨਾਂ ਨੇ ਤਾਂ ਹੀ ਆਖਿਆ ਅਸੀਂ ਆਪਦੇ ਘਰੋਂ ਲਾਏ ਆ ਪੰਜ ਲੱਖ ਰੁਪਈਏ।
ਫਿਰ ਮੈਂ ਤਾਂ ਹੁਣ ਭੈਣੇ ਤੇਰੇ ਕਹਿਣ ਦੇ ਉੱਤੇ ਉਦੋਂ ਆਏਗਾ ਉਹ ਕਰ ਲਿਆ, ਤੂੰ ਕਹਿੰਦੀ ਵੀ ਹੋਰ ਕਿੱਥੇ ਜਾਏ ਕਿਵੇਂ ਉਹ ਕਰੇਗਾ। ਮੈਂ ਤਾਂ ਜ਼ਬਾਨ ਹਲਾਤੀ ਜਦੋਂ ਭੱਜਿਆ ਆਇਆ ਮੁੰਡਾ ਮੈਥੋਂ ਵੇਖਿਆ ਨਾ ਗਿਆ ਇੱਥੇ।
ਚੱਲ ਉਹ ਤਾਂ ਮੈਂ ਤੈਨੂੰ ਆਏਂ ਨਹੀਂ ਆਂਦੀ ਵੀ ਕਿਉਂ ਦੇ ਤੇ ਦੁੱਖ ਦੇ ਸੁੱਖ ਦੇ ਜੇ ਤੂੰ ਨਾ ਕੰਮ ਆਏਗਾ ਹੋਰ ਆਊ ਕੌਣ ਇਹਨਾਂ ਦੇ।
ਹਾਂ
ਪਰ ਥੋੜਾ ਜਿਹਾ ਹਿਸਾਬ ਜੇ ਨਾਲ ਹੀ ਚੱਲ, ਮੈਂ ਆਇਆ ਨਹੀਂ ਆ ਵੀ ਫਿਰ ਕੱਲ ਨੂੰ ਐਵੇਂ ਪੈਸੇ ਪਿੱਛੇ ਤੁਹਾਡਾ ਫਰਕ ਨਾ ਪਵੇ। ਪਰ ਫਿਰ ਹੋਰ ਉਹ ਮੰਗਣਗੇ ਵੀ ਕੀ ਤੋਂ, ਜੇ ਕਿਸੇ ਤੋਂ ਹੋਰ ਮੰਗਦੇ ਤਾਂ ਵੀ ਆਪਣੀ ਬੇਇੱਜ਼ਤੀ ਇਸ ਚੀਜ਼ ਦੇ ਵਿੱਚ ਜਿਸ ਤਰੀਕੇ ਕਬੀਲੇ 'ਚ ਜਾ ਕੇ ਕਹਿੰਦੇ। ਤੇ ਚੱਲ ਆਏ ਆ ਵੀ ਭਾਈ ਹੁਣ ਤੇਰੀ ਲੱਗੋ ਲੱਗ ਹੀ ਐ, ਇੱਧਰ ਵੀ ਕਦੇ ਤੂੰ ਕਿਸੇ ਨੂੰ ਤੇਜੇ ਨੂੰ ਦੇ ਤੇ ਕਦੇ ਕਿਸੇ ਨੂੰ ਦੇ ਤੇ, ਵੀ ਪੈਸੇ ਦੀ ਬਰਾਬਦੀ ਨਾ ਕਰ। ਮੈਂ ਤੈਨੂੰ ਇਹ ਕਹਿਣੀ ਆ, ਇਹੀ ਪੈਸਾ ਤੇਰਾ ਬੁਢੇਪੇ 'ਚ ਕੰਮ ਆਊਗਾ, ਤੈਨੂੰ ਰੋਟੀ ਮਿਲੂਗੀ ਇਹਦੇ ਸਿਰ ਤੇ।
ਬੜੇ ਪੁੱਛਦਾ ਮਿਲੂ ਨਾ ਮਿਲੂ ਭਾਈ, ਮੈਂ ਤਾਂ ਹੁਣ ਦੀ ਰੋਟੀ ਦਾ ਵੀ ਉਹ ਹੋਇਆ ਪਿਆ। ਮੇਰੀ ਗੱਲ ਸੁਣੀ, ਆਪਾਂ ਫਿਰ ਜਾ ਕੇ ਨਾ ਆਈਏ, ਆਪਾਂ ਦੇਖ ਕੇ ਨਾ ਆਈਏ, ਮਤਲਬ ਘਰੇ ਜਾ ਕੇ ਗੱਲਬਾਤ ਕਰਕੇ ਆਉਣੇ, ਨਾਲੇ ਨਾਲੇ ਦੇਖ ਆਵਾਂਗੇ ਹੱਥ ਨੇ ਜਾ ਕੇ ਵੀ ਮਨਿੰਦਰ ਕਿਵੇਂ ਹੈ ਕਿਵੇਂ ਨਹੀਂ, ਪਤਾ ਤਾਂ ਲੱਗੇ ਕੁਛ
ਆ ਜਾ, ਮੈਂ ਤਾਂ ਆਪ ਕਹਿੰਦੀ ਆਪਾਂ ਚੱਲ ਗਏ।
ਹਨਾ।
ਹਾਂ, ਨਾਲੇ ਤਾਂ ਆਪਾਂ ਨੂੰ ਪਤਾ ਲੱਗੂਗਾ ਵੀ ਕੀ ਗੁੱਸਾ ਕਿਵੇਂ ਗੱਲਬਾਤ, ਤੇ ਚੁੱਪ ਕਰਕੇ ਜਾ ਕੇ ਆਪਾਂ ਦੇਖੀਏ ਤਾਂ ਸਹੀ ਵੀ ਕਿਤੇ ਚਲਾਕੀਆਂ ਤਾਂ ਨਹੀਂ ਕਰੀ ਜਾਂਦੇ।
ਹਾਂ ਪਤਾ ਕੋਈ ਨਹੀਂ।
ਇਹਨਾਂ ਦੀ ਤਾਂ ਸੁਖਪਾਲ ਹੈ ਬਾਈ, ਇਹਦਾ ਯਕੀਨ ਕੋਈ।
ਹਾਂ ਐਂ ਕਰਦੇ ਚੱਲ ਕੇਰਾ ਤਾਂ ਮੈਂ ਖੇਤ ਜਾ ਆਵਾਂ ਫਿਰ ਹਨਾ, ਉਦੋਂ ਬਾਅਦ ਆ ਕੇ ਨਾ ਫਿਰ ਆਪਾਂ ਚੱਲਾਂਗੇ।
ਚੱਲ ਉਹ ਮੈਂ ਨਾ ਮੇਥੇ ਜੇ ਪਏ ਸੀ, ਉਹ ਪਾ ਕੇ ਤੇ ਤੈਨੂੰ ਸੱਜਰੇ ਪਰੌਂਠੇ ਜੇ ਬਣਾ ਤੇ ਤੇ ਪਾਏ ਪਏ ਆ ਡੱਬੇ 'ਚ, ਤੇ ਜਾ ਜਾਇਆ ਫਿਰ ਪਰ ਖੇਤ ਨਿਬੇੜਿਆ ਕੰਮ ਜਿਹੜਾ ਤੇਰਾ ਨਿਬੇੜਨ ਵਾਲਾ, ਫਿਰ ਆਪਾਂ ਚੱਲਦੇ ਆਂ।
ਹਾਂ ਬਸ ਠੀਕ ਹੈ। ਹੂੰ ਹਾਂ
ਆ ਡੋਰ ਜੀ ਨਾ ਪੈ ਜੇ ਪੈਰ 'ਚ, ਹੋਰ
ਬਸ ਇਹ ਤਾਂ ਹੁਣ ਜਵਾਕਾਂ ਨੇ ਇੱਥੇ ਨਾ ਢੇਰ ਹੀ ਲਾ ਦੇ ਡੋਰ ਤੇ।
ਬਾਹਲੀ ਪਈ ਆ ਆਪਣੇ ਤਾਂ। ਇੰਨੇ ਕਿੱਥੋਂ ਲਿਆ ਲਿਆ ਦੇਊਗਾ?
ਹਾਂ, ਨਹੀਂ ਕਿਹਾ ਗਿਆ।
ਹਾਂ ਬੇਬੇ, ਕੀ ਬਣਾਇਆ?
ਕੁਛ ਨਹੀਂ ਬਣਾਇਆ, ਚਾਹ ਉਹਨੂੰ ਰੋਟੀ ਚ ਖਵਾ ਕੇ ਹਟੀ ਸੀ ਕੁੜੀ ਨੂੰ, ਹੁਣ ਚਾਹ ਦੀ ਘੁੱਟ ਦਿੰਦੀ ਸੀ ਉਹਨੂੰ।
ਚਲ ਵਧੀਆ, ਖਾ ਲਈ ਰੋਟੀ ਉਹਨੇ?
ਹਾਂ, ਰੋਟੀ ਪੁੱਤ ਉਹਨੇ ਖਾ ਲਈ ਵਧੀਆ। ਚੱਲ ਮੈਂ ਉਹਨੂੰ ਇੱਕ ਦੋ ਗੱਲਾਂ ਜਿਹੀਆਂ ਸੁਣਾਂਗਾ, ਮੈਂ ਪੁੱਤ ਐਂ ਤਾਂ ਹੁੰਦੇ ਹੀ ਰਹਿੰਦੇ, ਜੇ ਇੰਨੀਆਂ ਕੁ ਆਪਣੇ ਤੇ ਬਾਵਾ ਨਾ ਵਗਣ ਹਨਾ, ਫਿਰ ਆਪਾਂ ਗੁਰੂ ਨੂੰ ਵੀ ਕਿੱਥੋਂ ਯਾਦ ਕਰਦੇ ਆ।
ਸਹੀ ਗੱਲ ਹੈ ਬੇਬੇ, ਕੋਈ ਗੱਲ ਨਹੀਂ ਬੇਬੇ, ਹੋ ਜਾਊ ਠੀਕ ਹੌਲੀ ਹੌਲੀ।
ਹਾਂ, ਨਹੀਂ ਹੋ ਜੂਗੀ ਠੀਕ। ਤੇ ਤੇਰੇ ਬਾਪੂ ਨੂੰ ਚਾਹ ਪਾਣੀ ਦਾ?
ਉਹ ਤਾਂ ਠੀਕ ਆ, ਬੋਲਦਾ ਹੀ ਸੀ ਮਾੜਾ ਜਿਹਾ, ਕਹਿੰਦਾ ਕਿੱਥੇ ਰਹਿ ਗਿਆ ਸੀ, ਤੜਕੇ ਡਿੱਕੀ ਜਾਂਦਾ ਸੀ। ਉਹ ਫਿਰ ਮੈਂ ਇਹਦੇ ਬਾਰੇ ਦੱਸਣ ਲੱਗ ਗਿਆ ਭੈਣ ਬਾਰੇ।
ਹਾਂ,
ਉਹ ਕਹਿੰਦਾ ਚਲ ਕੋਈ ਨਾ, ਉਹਨੂੰ ਸਮਝਾ ਦਿਓ, ਕਹਿੰਦਾ ਯਾਰ ਤੁਸੀਂ।
ਸਮਝਾਈ ਤੱਕ ਬਥੇਰਾ ਜਾਂਦੇ ਆ ਗਿਆ, ਉਹ ਤਾਂ ਕੋਈ ਦਿਮਾਗ 'ਚ ਨਹੀਂ ਵੜਦੀ ਗੀ, ਖਣੀ ਕੋਈ ਉਹਨੂੰ ਉਹੀ ਗੱਲ ਕੋਈ ਦਿਮਾਗ ਦਾ ਹੋਇਆ ਪਿਆ ਕੋਈ।
ਕਿੱਥੇ ਆ ਉਹ?
ਆਉ ਸੀਗੀ ਅੰਦਰ।
ਬੈਠੇ ਅੰਦਰ?
ਹਾਂ, ਅੰਦਰ ਬੈਠੀ। ਚੱਲ
ਭੈਣੇ।
ਹਾਂ ਵੀਰੇ।
ਰੋਟੀ ਖਾ ਲਈ ਤੂੰ?
ਹਾਂ ਵੀਰੇ, ਰੋਟੀ ਤਾਂ ਮੈਂ ਖਾ ਲਈ ਸੀਗੀ।
ਹੁਣ ਠੀਕ ਆ?
ਹਾਂ, ਹੁਣ ਤਾਂ ਲੋਟ ਆ। ਉਹ ਮੈਂ ਦਵਾਈ ਜੀ ਲੈ ਕੇ ਪੈ ਗਈ ਸੀ, ਮੈਂ ਕਿਹਾ ਬੇਬੇ ਨੇ ਦਿੱਤੀ ਸੀ ਗੋਲੀ, ਕਹਿੰਦੀ ਤੂੰ ਗੋਲੀ ਲੈ ਕੇ ਪੈ ਜਾ।
ਅੱਛਾ, ਮੈਂ ਤਾਂ ਤੈਨੂੰ ਐਵੇਂ ਉਠਾਤਾ ਨਾ ਭੈਣੇ, ਪਈ ਸੀ ਵਿੱਚ।
ਨਾ ਨਾ ਵੀਰੇ, ਲੋਟ ਹੋ ਕੇ ਬਹਿ ਜਾ ਨਾ ਤੂੰ, ਐਂ ਜੇ ਕਾਹਤੋਂ ਬਹਿ ਗਿਆ? ਬਹਿ ਜਾ। ਬੇਬੇ, ਤੂੰ ਇੱਥੇ ਕਾਹਤੋਂ ਖੜ ਗਈ?
ਆ ਜਾ ਬੇਬੇ।
ਕੋਈ ਨੀ ਪੁੱਤ, ਮੈਂ ਤੂੰ ਖੜ ਗਈ ਸੀ, ਮੈਂ ਕਿਹਾ ਚੱਲ ਭੈਣ ਭਰਾ ਗੱਲਾਂ ਕਰੀ ਜਾਂਦੇ ਆ।
ਆ ਜਾ। ਇੱਧਰ ਆ ਜਾ, ਬਹਿ ਜਾ।
ਹੁਣ ਤਾਂ ਚਿੱਤ ਜਿਹਾ ਠੀਕ ਆ ਪੁੱਤ ਤੇਰਾ?
ਹਾਂ ਬੇਬੇ, ਹੁਣ ਤਾਂ ਠੀਕ ਆ। ਆ ਗੋਲੀ ਲਈ ਸੀ, ਉਹਦੇ ਨਾਲ ਲੋਟ ਆ ਮੈਂ ਮਾੜਾ ਜਿਹਾ।
ਚੱਲ ਕੋਈ ਨੀ, ਤੈਨੂੰ ਦਵਾਈ ਦਵਾਈ ਹੋਰ ਮੰਗਾ ਦੂੰਗੀ। ਚੰਗਾ।
ਚੰਗਾ ਬੇਬੇ। ਜਾ ਆਇਆ ਵੀਰੇ ਖੇਤ?
ਹਾਂ ਭੈਣੇ, ਖੇਤ ਜਾ ਆਇਆ ਮੈਂ।
ਅਹ ਬਾਪੂ ਨਹੀਂ ਆਇਆਗਾ?
ਬਾਪੂ ਕਹਿੰਦਾ ਤੂੰ ਚੱਲ ਘਰੇ, ਮੈਂ ਆਉਣਾਗਾ, ਥੋੜਾ ਜਿਹਾ ਨਾ ਕੰਮ ਰਹਿੰਦਾ ਸੀ ਆਪਣੇ ਖੇਤ ਦਾ। ਉਹ ਮੈਂ ਕਿਹਾ ਬਾਪੂ ਨੂੰ ਮੈਂ ਕਰਵਾ ਦੇਣਾ, ਕਹਿੰਦਾ ਨਹੀਂ ਨਹੀਂ ਤੂੰ ਘਰੇ ਵਗ ਜਾ, ਕਹਿੰਦਾ ਘਰੇ ਕੋਈ ਕੰਮ ਕੁਮ ਹੋ ਜਾਂਦਾ ਹੁੰਦਾ।
ਫਿਰ ਆਏ ਬਾਰਾਂ ਦਿਨ ਹੋ ਗਏ ਪੁੱਤ, ਆਪਾਂ ਖੇਤ ਵੀ ਨਹੀਂ ਗਏ ਗੇ।
ਚੱਲ ਕੋਈ ਨਹੀਂ, ਕਰ ਲੈਂਦੇ ਬਾਪੂ ਨੂੰ ਤਾਂ ਕੰਮ।
ਹੋਰ ਚੱਲ ਆਇਆ ਮਾੜਾ ਮੋਟਾ ਖੇਤ ਦੀ ਵੀ ਸੰਭਾਲ ਹੋਵੇ।
ਸਹੀ ਗੱਲ ਆ ਬੇਬੇ।
ਹੁਣ ਆਹ ਮੋਟਰ ਮੋਟਰਾਂ ਛੱਡੀ ਜਾਂਦੇ ਹੈਗੇ, ਚੱਲ ਆਇਆ ਮੋਟਰ ਛੱਡ ਦੂਗਾ। ਛੱਡ ਲਿਆ ਸੀ ਪਾਣੀ?
ਪਾਣੀ ਤਾਂ ਬੇਬੇ ਥੋੜਾ ਜਿਹਾ ਰਹਿ ਗਿਆ ਬਸ, ਲੱਗਿਆ ਨਹੀਂ।
ਅੱਛਾ।
ਮੈਂ ਤਾਂ ਤੁਹਾਨੂੰ ਇੱਕ ਨੇ ਖੁਸ਼ੀ ਦੀ ਗੱਲ ਸੁਣਾਉਣਾ ਚਾਹਣਾ।
ਕਿਵੇਂ ਪੁੱਤ, ਸੁਣਾ।
ਖੁਸ਼ੀ ਦੀ ਗੱਲ?
ਖੁਸ਼ੀ ਦੀ ਗੱਲ ਕੀ?
ਗੱਲ ਹੀ ਇਹੀ ਜੇ ਬੇਬੇ, ਮੈਂ ਜਦੋਂ ਗੱਲ ਸੁਣੀ ਨੇ ਮੈਨੂੰ ਵੀ ਬਾਹਲੀ ਖੁਸ਼ੀ ਹੋਈ ਗੱਲ ਦੀ।
ਹਾਂ,
ਬਾਪੂ ਨੇ ਨੇ ਉਹਨਾਂ ਦੇ ਪਿੰਡ ਨਾ ਫੋਨ ਕੀਤਾ ਸੀਗਾ।
ਅੱਛਾ, ਠੀਕ ਆ।
ਕਿੱਕਰ ਸੌਂਦੇ। ਉੱਥੋਂ ਨੇ ਕਿਸੇ ਦਾ ਨੰਬਰ ਲੈਤਾ ਉਹਨੇ।
ਨੰਬਰ ਲੈਤਾ?
ਹਾਂ।
ਅਹ, ਕਿਹਦਾ ਨੰਬਰ ਲੈਤਾ?
ਉਹਦਾ ਨਾਮ ਪਤਾ ਨਹੀਂ ਕੀ ਕਰਿਆ ਸੀ, ਤੇਜਾ ਕਰਿਆ ਸੀ, ਪਤਾ ਨਹੀਂ ਕੀ ਕਰਿਆ ਸੀ ਕੋਈ।
ਤੇਜਾ?
ਹਾਂ, ਉਹਨਾਂ ਨਾਲ ਬਾਪੂ ਦੀ ਗੱਲ ਹੋਈ ਸੀ।
ਤੇਜੇ ਨਾਲ ਬਾਪੂ ਦੀ ਗੱਲ ਹੋਈ ਸੀ?
ਹੁਣ ਭੈਣੇ ਮੈਂ ਤਾਂ ਜਾਣਦਾ ਨਹੀਂ ਵੀ ਤੇਜਾ ਕੌਣ ਸੀ, ਤੈਨੂੰ ਪਤਾ ਭੈਣੇ?
ਹੂੰ,
ਹਾਂ ਹਾਂ, ਲੈ ਤੇਜਾ ਤਾਂ ਮੇਰਾ ਵਿਚੋਲਾ ਸੀਗਾ
ਲੈ,
ਹੈਂ ਭੈਣੇ?
ਤੇ ਨਾਲੇ ਉਹਦਾ ਚੋਟੀ ਦਾ ਦੋਸਤ ਵੀ ਆ, ਹਾਂ, ਉਹਨੂੰ ਤਾਂ ਸਾਰਾ ਪਤਾ ਹੋਊਗਾ।
ਅੱਛਾ ਅੱਛਾ,
ਭੈਣੇ ਤੂੰ ਸੱਚ ਕਹਿ ਰਹੀ ਆ?
ਹਾਂ ਹਾਂ ਵੀਰੇ। ਲੈ
ਉਹ ਤੇਰਾ ਵਿਚੋਲਾ ਸੀ।
ਵਾਹਿਗੁਰੂ।
ਹਾਂ ਬੇਬੇ,
ਚੱਲ ਮਹਾਰਾਜ ਨੇ ਪੁੱਤ ਨੇੜੇ ਹੋ ਕੇ ਸੁਣ ਲਈ।
ਸ਼ੁਕਰ ਹੈ।
ਕੀ ਉਹਦੀ ਗੱਲਬਾਤ ਹੋਈ ਗਈ ਹੋਵੇ।
ਬੇਬੇ ਜਦੋਂ ਮੈਨੂੰ ਬਾਪੂ ਨੇ ਦੱਸੀ ਨਾ ਇਹ ਗੱਲ, ਮੈਂ ਤਾਂ ਖੇਤ ਖੜੇ ਹੀ ਨਹੀਂ, ਮੈਂ ਤਾਂ ਉਸੇ ਪੈਰੀ ਖੇਤੋਂ ਭੱਜਿਆ ਆ।
ਹਾਂ, ਚੱਲ ਸ਼ੁਕਰ ਹੈ ਪੁੱਤ।
ਮੈਂ ਕਿਹਾ ਮੈਂ ਭੈਣ ਨੂੰ ਗੱਲ ਸੁਣਾਵਾਂ ਜਾ ਕੇ।
ਤੇ ਵੀਰੇ ਕੀ ਕਹਿੰਦਾ ਉਹ, ਕੀ ਗੱਲ ਬਣ ਫਿਰ? ਅਹ, ਗੱਲ ਕੀਤੀ ਕਿਸੇ ਨਾਲ?
ਬੇਬੇ ਹਾਂ ਬੇਬੇ ਭੈਣੇ ਮੈਂ ਗੱਲ ਤਾਂ ਨਹੀਂ ਕੀਤੀ, ਪਰ ਉਹਦਾ ਮੈਂ ਨੰਬਰ ਲੈ ਕੇ ਆਇਆ, ਹੋ ਸਕੇ ਤੂੰ ਗੱਲ ਕਰ ਸਕਦੀ ਉਹਦੇ ਨਾਲ।
ਨਾ-
ਠੀਕ ਆ ਠੀਕ ਆ।
ਹਾਂ ਹਾਂ ਵੀਰੇ, ਮੈਂ ਗੱਲ ਕਰ ਲੂੰਗੀ, ਮੈਨੂੰ ਸਾਰਾ ਪਤਾ ਉਹਦਾ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਹਾਂ।
ਨਾਲੇ ਭੈਣੇ ਉਹਨੂੰ ਕਿੱਕਰ ਸੌ ਬਾਰੇ ਪਤਾ ਹੋਊਗਾ ਵੀ ਕਿੱਥੇ
ਉਹਨੂੰ ਨਾਲੇ ਸਾਰਾ ਪਤਾ ਹੋਊ।
ਹਾਂ,
ਆ ਕਿੱਥੇ ਨਹੀਂ ਆ।
ਹਾਂ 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 ਵੀਰੇ।
ਜਿਵੇਂ ਤੂੰ ਦੱਸਦੀ ਹੈ ਨਾ ਵੀ ਉਹਦਾ ਦੋਸਤ ਸੀਗਾ, ਉਹਨੂੰ ਸਾਰਾ ਪਤਾ ਹੋਊ ਬੇਬੇ।
ਪਤਾ ਹੋਊਗਾ ਪਤਾ।
ਭੈਣੇ ਮੈਂ ਤੈਨੂੰ ਕੀ ਕਿਹਾ ਸੀ, ਇੱਕ ਨਾ ਇੱਕ ਦਿਨ ਮਾਲਕ ਆਪਣੀ ਜ਼ਰੂਰ ਸੁਣੂਗਾ ਤੇ ਤੂੰ ਆਪਦੇ ਘਰੇ ਜ਼ਰੂਰ ਜਾਏਂਗੀ।
ਜਾਊਗੀ ਜਾਊਗੀ ਭਾਈ ਜਾਊਗੀ।
ਹਾਂ ਵੀਰੇ, ਉਹਨੂੰ ਤਾਂ ਸਾਰਾ ਪਤਾ ਹੋਊਗਾ। ਬਸ ਉਹਨੂੰ ਮੈਂ ਸਾਰਾ ਕੁਝ ਫੋਨ ਤੇ ਪੁੱਛ ਲੈਂਦੀ ਹਾਂ ਵੀ ਉਹ ਕਿੱਥੇ ਹੈ, ਕਿਵੇਂ ਹੈ। ਬਸ ਮੈਨੂੰ ਛੇਤੀ ਛੇਤੀ ਨੰਬਰ ਲਾ ਕੇ ਦੇ ਤੂੰ ਉਹਦਾ।
ਕੋਈ ਨਹੀਂ ਭੈਣੇ।
ਹੈ ਪੁੱਤ, ਉਹ ਤੁਹਾਡੇ ਪਿੰਡ ਦਾ ਹੀ ਸੀਗਾ?
ਦੇਖੀ ਭੈਣੇ ਮੰਮੀ ਬੇਬੇ ਕਿੰਨੀ ਖੁਸ਼ੀ ਹੋਈ ਵੀ ਆ, ਦੇਖੀ ਲੈ।
ਹਾਂ, ਤੁਹਾਡੇ ਪਿੰਡ ਦਾ ਗਾ ਉਹ?
ਹਾਂ ਹਾਂ ਬੇਬੇ, ਉੱਥੋਂ ਦਾ ਹੀ ਹੈ। ਤੂੰ ਮੇਰੀ ਗੱਲ ਕਰਾ, ਕਿਤੋਂ ਦਾ ਹੀ ਹੋਵੇ ਪਰ ਗੱਲ ਕਰਾ ਮੈਨੂੰ। ਮੈਂ ਤਾਂ ਨਾ
ਕੋਈ ਨਹੀਂ ਭੈਣੇ, ਕਰਾਉਣਾ ਗੱਲ ਜਦੋਂ ਆਪਣੇ ਕੋਲ ਨੰਬਰ ਹੀ ਆ।
ਲੰਬਰਾ ਕੋਈ ਨੀ ਪੁੱਤ, ਕਰ ਲਈ ਗੱਲ ਤੂੰ।
ਹੈ ਕਰਾ ਦੂੰਗਾ ਗੱਲ। ਹੁਣ ਤਾਂ ਸਮਾਂ ਦੀ ਤੈਨੂੰ ਖੁਸ਼ ਪੂਰੀ ਹੋ ਤੂੰ,
ਨਹੀਂ ਨਹੀਂ ਵੀਰੇ,
ਹਾਂ,
ਹੁਣ ਨਾ ਮੈਂ ਟੈਨਸ਼ਨ ਜੀ ਚ ਰਹਿ ਕਰ ਤੂੰ।
ਨਾ ਨਾ ਵੀਰੇ, ਹੁਣ ਤਾਂ ਲੈ ਪਤਾ ਲੱਗ ਗਿਆ, ਹੁਣ ਕਾਹਦੇ ਵਾਸਤੇ ਮੈਂ ਟੈਨਸ਼ਨ ਲੈਣੀ ਆ?
ਬਸ ਜਦੋਂ ਲੰਬਰ ਮਿਲ ਗਿਆ ਨਾ ਇਹਨੂੰ, ਕਿੱਕਰ ਸੇ ਮਿਲ ਗਿਆ,
ਮੈਂ ਤਾਂ ਬੇਬੇ ਭੈਣ ਨੂੰ ਕਿਹਾ ਸੀ ਵੀ ਭੈਣੇ ਜਿੰਨਾ ਚਿਰ ਤੇਰਾ ਬਾਪੂ ਤੇ ਤੇਰਾ ਵੀਰਾ ਤੇਰੇ ਨਾਲ ਆ ਨੇ, ਇੱਕ ਨਾ ਇੱਕ ਦਿਨ ਜ਼ਰੂਰ ਉਹਨੂੰ ਲੱਭ ਲਾਂਗੇ।
ਹਾਂ
ਤੇ ਅੱਜ ਉਹ ਦਿਨ ਆ ਗਿਆ ਭੈਣੇ, ਤੇ ਦੇਖ ਲਾ ਅੱਜ ਆਪਾਂ ਨੂੰ ਉਹਦਾ ਨੰਬਰ, ਦੋਸਤ ਦਾ ਨੰਬਰ ਵੀ ਮਿਲ ਗਿਆ ਤੇ ਆਪਾਂ ਨੂੰ ਕਿੱਕਰ ਸੌ ਵੀ ਮਿਲ ਜੂਗਾ।
ਮਿਲ ਜੂਗਾ।
ਹਾਂ ਬੇਬੇ, ਹੁਣ ਤਾਂ ਆਪਾਂ ਨੂੰ ਜ਼ਰੂਰ ਮਿਲ ਜੂਗਾ। ਚੱਲ ਸ਼ੁਕਰ ਹੈ ਪ੍ਰਮਾਤਮਾ ਨੇ ਸੁਣ ਲਈ ਮੇਰੀ।
ਤੂੰ ਐ ਕਰ ਭੈਣੇ, ਚੰਗਾ ਲੈ ਤੂੰ ਗੱਲ ਕਰ ਲੈ, ਮੈਂ ਨੰਬਰ ਤੋਂ ਲਾ ਕੇ ਦਿੰਨਾ।
ਹਾਂ ਹਾਂ ਹਾਂ
ਰਿੰਗ ਬਾਗੀ ਭੈਣੇ, ਰਿੰਗ ਲੱਗ ਗਿਆ।
ਚੱਕੀ ਨਹੀਂ ਜਾਂਦਾ ਫੋਨ, ਨੰਬਰ ਤਾਂ ਉਹਦਾ ਹੀ ਹੈ।
ਉਹਦੇ ਹੀ ਆ ਭੈਣੇ, ਚੱਕ ਲੂਗਾ, ਕੋਈ ਗੱਲ ਨਹੀਂ, ਕੋਈ ਕੰਮ ਧੰਦੇ ਹੋਊਗਾ।
ਹੈਲੋ, ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਮੈਂ ਜੀਤੋ ਬੋਲਦੀ ਹਾਂ ਬਾਈ, ਅਹ ਕਿੱਕਰ ਸਿਉਂ ਦੇ ਘਰ ਵਾਲੀ। ਹਾਂ ਹਾਂ ਬਾਈ। ਬਾਈ ਉਹ ਤਾਂ ਨਾ ਬਸ ਬਹੁਤ ਲੰਮੀ ਕਹਾਣੀ ਆ, ਕਿੱਥੇ ਵਗ ਗਈ ਸੀ, ਕਿੱਥੇ ਆ ਮੈਂ। ਤੂੰ ਐਂ ਦੱਸ ਪਹਿਲਾਂ ਮੈਨੂੰ ਸਾਰਿਆਂ ਤੋਂ ਪਹਿਲਾਂ ਕਿੱਕਰ ਸਿਉਂ ਦੱਸ ਵੀ ਉਹ ਕਿਵੇਂ ਆ ਤੇ ਕਿੱਥੇ ਆ ਉਹ? ਠੀਕ ਹੈ।
ਪਰ ਪਿੰਡ 'ਚ ਤਾਂ ਉਹ ਹੈ ਨੀ ਗਾ, ਘਰੇ ਵੀ ਜਿੰਦਾ ਲੱਗਿਆ ਪਿਆ ਸੀਗਾ ਤੇ ਕਹਿੰਦੇ ਉਹ ਘਰ ਘੁਰ ਵੇਚ ਕੇ ਵਗ ਗਿਆ ਕਿਤੇ। ਅੱਛਾ ਅੱਛਾ, ਚੱਲ ਬਸ ਬਾਈ, ਮੈਂ ਤੇਰੇ ਮੂੰਹੋਂ ਇਹ ਸੁਣ ਲਿਆ ਵੀ ਉਹ ਠੀਕ ਹੈ, ਬਸ ਹੁਣ ਮੈਨੂੰ ਕਾਸੇ ਦੀ ਸੋਚ ਨਹੀਂ, ਬਸ ਤੂੰ ਤਾਂ ਮੇਰੀ ਕਲਪਨਾ ਹੀ ਦੂਰ ਕਰਤੀ। ਹਮ, ਬਾਈ ਮੈਂ ਤਾਂ ਠੀਕ ਹਾਂ ਬਾਈ, ਬਸ ਇੱਕ ਵਾਰੀ ਨਾ ਮੈਨੂੰ ਕਿਵੇਂ ਨਾ ਕਿਵੇਂ ਕਰਕੇ ਮੇਰੀ ਗੱਲ ਕਰਾ ਦੇ, ਉਹਨੂੰ ਦੱਸ ਦੇ ਵੀ ਤੇਰੀ ਜੀਤੋ ਮਿਲ ਗਈ। ਹਾਂ ਬਾਈ, ਮੈਂ ਤੈਨੂੰ ਦੱਸਦੀ, ਮੈਂ ਤਾਂ ਫੂਸ ਮੰਡੀ ਆ ਬਾਈ। ਬਸ ਬਾਈ, ਕਿਵੇਂ ਆਈ ਉਹ ਤਾਂ ਲੰਮੀ ਗੱਲ ਹੈ, ਤੈਨੂੰ ਮੈਂ ਫੇਰ ਦੱਸੂ ਮਿਲ ਕੇ। ਬਸ ਕੋਈ ਭਲੇ ਬੰਦੇ ਟੱਕਰ ਗਏ ਮੈਨੂੰ ਤਾਂ ਉਹਨਾਂ ਨੇ ਮੈਨੂੰ ਘਰੇ ਰੱਖ ਰੱਖਿਆ ਹੈਗਾ। ਹਾਂ ਬਾਈ, ਹਾਂ ਮੈਂ ਇੱਥੇ ਹੀ ਹਾਂ। ਨਾ ਨਾ ਬਾਈ, ਮੈਂ ਕਿੱਥੇ ਜਾਣਾ ਹੈਗਾ, ਬਸ ਹੱਥ ਜੋੜ ਕੇ ਨਾ ਤੇਰੇ ਮੂਹਰੇ ਬੇਨਤੀ ਹੈ ਵੀ ਤੂੰ ਨਾ ਜਾਂ ਤਾਂ ਕਿੱਕਰ ਸੇ ਉਹਨਾਂ ਮੇਰੀ ਗੱਲ ਕਰਾ ਦੇ, ਜਾਂ ਕਿਵੇਂ ਨਾ ਕਿਵੇਂ ਉਹਨੂੰ ਸੁਨੇਹਾ ਲਾ ਦੇ। ਬਾਈ, ਉਹਨੂੰ ਨਾ ਜ਼ਰੂਰ ਸੁਨੇਹਾ ਲਾ ਦੇ। ਤੇ ਨਾਲੇ ਘਰ ਉਹਨੇ ਵੇਚ ਕੇ ਕਿਤੇ ਹੋਰ ਲੈ ਲਿਆ ਜਾਂ ਪਿੰਡ 'ਚ ਹੀ ਹੈ? ਅੱਛਾ ਅੱਛਾ, ਠੀਕ ਹੈ। ਬਸ ਜਾ ਕੇ ਤਾਂ ਆਏ ਸੀ ਵੀਰਾ ਤੇ ਬਾਪੂ, ਪਰ ਇਹਨਾਂ ਨੂੰ ਕਿਤੇ ਮਿਲਿਆ ਨਹੀਂ। ਸਾਰੇ ਤਾਂ ਪਿੰਡ 'ਚ ਭਾਲਦੇ ਫਿਰਦੇ ਰਹੇ, ਕਿਸੇ ਨੇ ਉਹਦੀ ਕੋਈ ਦੱਸਿਆ ਹੀ ਨਹੀਂ ਗਾ ਵੀ ਕਿੱਥੇ ਰਹਿੰਦਾ ਹੈਗਾ। ਬਸ ਤੈਨੂੰ ਪਤਾ ਤਾਂ ਹੈਗਾ ਵੀਰੇ, ਨਾਲੇ ਤੈਨੂੰ ਪਤਾ ਹੀ ਹੈ ਜਦੋਂ ਉਹਦੀ ਉਹਦੀ ਭਰਜਾਈ ਨਾਲ ਨਹੀਂ ਸੀ ਬਣਦੀ, ਬਸ ਉਹੀ ਵੈ ਵੈਰ ਕੱਢੀ ਬੈਠੀ ਸੀਗੀ। ਬਸ ਬਾਈ, ਹੁਣ ਮੈਨੂੰ ਪਤਾ ਲੱਗ ਗਿਆ ਵੀ ਉਹ ਠੀਕ ਹੈ। ਬਸ ਠੀਕ ਹੈ ਬਾਈ, ਤੂੰ ਚਰਕ ਦੇ ਨੇ ਜਾ ਕੇ ਨਾ ਉਹਨੂੰ ਤੂੰ ਭੱਜ ਕੇ ਸੁਨੇਹਾ ਦੇ ਕੇ ਆ। ਚੰਗਾ ਚੰਗਾ ਬਾਈ, ਠੀਕ ਹੈ ਬਾਈ, ਮੈਂ ਤੇਰੇ ਫੋਨ ਦਾ ਉਡੀਕ ਕਰੂੰਗੀ। ਤੂੰ
ਨੰਬਰ ਦੱਸ ਦੇ ਮੇਰਾ।
ਐਸੇ ਫੋਨ 'ਤੇ ਨਾ ਫੋਨ ਲਾ ਲਈ।
ਕਹਿੰਦੇ ਮੇਰੇ ਵੀਰੇ ਦਾ ਨੰਬਰ ਹੈ।
ਹਾਂ, ਇਹ ਮੇਰੇ ਵੀਰੇ ਦਾ ਨੰਬਰ ਹੈਗਾ, ਤੇ ਗੱਲ ਕਰਵਾ ਦੀ। ਹਾਂ ਹਾਂ ਵੀਰੇ, ਉਹ ਬਸ ਸੁਖਪਾਲ ਕੋਲ ਨਾ ਕੋਈ ਗੱਲ ਕਰੀ ਵੀਰੇ। ਹਮ, ਸੁਖਪਾਲ ਨੂੰ ਜੇ ਪਤਾ ਲੱਗ ਗਿਆ ਨਾ, ਉਹ ਬਸ ਪਤਾ ਨਹੀਂ ਕੀ ਪੱਟੀਆਂ ਪੜ੍ਹਾਊਗੀ, ਪਤਾ ਨਹੀਂ ਉਹਨੂੰ ਆਉਣ ਦੇਊਗੀ ਕਿ ਨਾ। ਠੀਕ ਹੈ ਬਾਈ, ਬਸ ਇੰਨਾ ਕੁ ਧਿਆਨ ਰੱਖੀ ਵੀ ਕਿਸੇ ਕੋਲ ਗੱਲ ਨਾ ਹੋਰ ਕਰੀ। ਜਿੰਨਾ ਚਿਰ ਮੈਂ ਕਿੱਕਰ ਸੀ ਉਹਨੂੰ ਮਿਲ ਨਹੀਂ ਨਾ ਲੈਂਦੀ, ਉਹਨਾਂ ਚਿਰ ਕਿਸੇ ਕੋਲ ਨਾ ਗੱਲ ਕਰੀ। ਠੀਕ ਹੈ ਬਾਈ, ਐਸੇ ਫੋਨ 'ਤੇ ਫੋਨ ਲਾ ਲਈ। ਚੰਗਾ ਬਾਈ।
ਕੀ ਕਹਿੰਦਾ ਭਾਈ?
ਵੀਰੇ, ਕਿੱਕਰ ਸਿਉਂ ਜਮਾ ਠੀਕ ਹੈ।
ਅੱਛਾ।
ਤੇ ਉਹਨੇ ਘਰ ਹੋਰ ਲੈ ਲਿਆ, ਉਹ ਘਰ ਵੇਚ ਕੇ ਹੋਰ ਘਰ ਵਧੀਆ ਲੈ ਲਿਆ ਉਹਨੇ।
ਤੈਨੂੰ ਕੀ ਕਿਹਾ ਸੀ ਭੈਣੇ ਅਸੀਂ ਵੀ ਉਹ ਬਿਲਕੁਲ ਠੀਕ ਹੋਊਗਾ।
ਹਾਂ।
ਦੇਖ ਲੈ, ਵਾਹਿਗੁਰੂ ਨੇ ਆਪਣੀ ਸੁਣ ਲਈ ਨੇ।
ਹਾਂ।
ਫਿਰ ਕੀ ਕਰੇ ਵਿਚਾਰੀ, ਇਹਨੂੰ ਟੈਨਸ਼ਨ ਸੀਗੀ, ਜੇ ਟੈਨਸ਼ਨ ਉਹੀ ਗੱਲ ਸੀਗੀ ਵਿਚਾਰੀ ਉਹੀ ਗੱਲ।
ਭੈਣੇ, ਭਲਾ ਹੋਰ ਕੀ ਕਹਿੰਦਾ ਸੀ ਬਾਈ?
ਉਹ ਤਾਂ ਐਂ ਕਹਿੰਦਾ ਸੀਗਾ, ਕਹਿੰਦਾ ਭਾਈ ਤੇਰਾ ਤਾਂ ਕਿਤੇ ਪਤਾ ਹੀ ਨਹੀਂ ਲੱਗਿਆਗਾ, ਉਹ ਤਾਂ ਭਾਲਦਾ ਫਿਰਦਾ ਰਿਹਾ ਵਿਚਾਰਾ, ਉਹਨੇ ਤਾਂ ਬਹੁਤ ਭਾਲਿਆ ਤੈਨੂੰ, ਅਸੀਂ ਤਾਂ ਕਿੱਥੇ ਕਿੱਥੇ ਨੇ ਤੈਨੂੰ ਭਾਲਿਆ, ਤੂੰ ਹੈ ਕਿੱਥੇ ਸੀ ਤੇ ਹੁਣ ਕਿੱਥੇ ਆ ਤੂੰ?
ਲੈ ਦੇਖ।
ਫਿਰ ਮੈਂ ਆਪਣੇ ਪਿੰਡ ਦਾ ਨਾਂ ਲੈਤਾ ਵੀ ਮੈਂ ਫੂਸ ਮੰਡੀ ਆ।
ਦੇਖ। ਦੇਖ ਲਾ ਮਾਂ, ਉਹਦਾ ਕੀ ਹਾਲ ਹੋਊਗਾ ਨਾ, ਉਹ ਵੀ ਤਾਂ ਭਾਲਦਾ ਫਿਰਦਾ ਹੋਊਗਾ।
ਹਾਂ, ਵਿਚਾਰੇ ਦਾ ਇਕੱਲੇ ਦਾ, ਉਹ ਵੀ ਫਿਰ ਤਾਂ ਵਿਚਾਰਾ ਭਟਕਦਾ, ਇਹਨੂੰ ਭਾਲਦਾ, ਕੀ ਕਰੇ ਫਿਰ।
ਜੇ ਵਿਚਾਰਾ ਸਾਨੂੰ ਮਿਲ ਜੇ ਤੇ ਅਸੀਂ ਸੁਨੇਹਾ ਦੇ ਦੇ ਖੁਸ਼ੀ ਦਾ ਬਈ ਸਾਡੇ ਕੋਲੇ ਆ ਕੁੜੀ।
ਸਾਡੇ ਕੋਲੇ ਆ ਗਈ।
ਬਸ ਆਹ ਬਾਈ ਦਾ ਸੁਭਾਅ ਵੀ ਨਾ ਬਹੁਤ ਵਧੀਆ, ਇਹ ਹੁਣ ਦੱਸ ਦੂਗਾ।
ਹੈਂ
ਬਸ ਇੰਨਾ ਕੁ ਹੈ ਵੀ ਉਹਦੇ ਕੋਲ ਨਾ ਗੱਲ ਜਾਵੇ, ਸੁਖਪਾਲ ਕੋਲ ਜੇ ਗੱਲ ਵਗ ਗਈ ਨਾ।
ਜਿਹੜੇ ਤੁਹਾਡੇ ਘਰ ਦੀ ਜੜ ਨੇ ਬਈ, ਇਹ ਸੁਖਪਾਲ ਕੌਰ ਹੀ ਆ,
ਹੂੰ ਹੂੰ ਹੂੰ।
ਜਿਹੜਾ ਤੁਹਾਡਾ ਘਰ ਨਹੀਂ ਵਸਣਾ ਚਾਹੁੰਦੀ, ਜਿਹੜਾ ਘਰ ਨਹੀਂ ਵਸਣ ਦਿੰਦੀ।
ਦੱਸਦੇ ਸੀਗਾ ਇਹ ਬਾਹਲੀ ਭੈੜੀ ਆ।
ਹਾਂ ਵੀਰੇ, ਉਹੀ ਤਾਂ ਘਰ ਵਸਣ ਨਹੀਂ ਦਿੰਦੀ ਗੀ।
ਖਬਰੇ ਕੀ ਕਰ ਰੱਖਿਆ ਉਹਨੇ, ਕੀ ਉਹਦੇ ਮਨ 'ਚ ਚੱਲੀ ਜਾਂਦਾ ਹੈ, ਕਿਉਂ ਨਹੀਂ ਘਰ ਵਸਣ ਦਿੰਦੀ ਵਿਚਾਰਿਆਂ ਦਾ?
ਹਾਂ।
ਜਿਹੜੀ ਇਹ ਦੱਸਦੀ ਏ,
ਘਰ ਖੱਖੜੀ ਕਰੇਲਾ ਕਰ ਰੱਖਿਆ ਇਹਨਾਂ ਦਾ, ਪਤਾ ਨਹੀਂ ਕੀ ਚਾਹੁੰਦੀ ਆ ਉਹ।
ਉਹੀ ਤਾਂ ਗੱਲ ਹੈ ਵੀਰੇ।
ਜਿਹੜੀ ਕੋਈ ਇਹਦੀ ਮਾਸੀ ਮੂਸੀ ਨੂੰ ਸੀ, ਇਹ ਕਹਿੰਦੀ ਵੀ ਮੇਰੀ ਮਾਸੀ ਦਾ ਮੁੰਡਾ ਲੈ ਕੇ ਗਿਆ, ਉਹਨੂੰ ਸਿਖਾ ਪੜਾ ਕੇ ਕਿਧਰੇ ਵਿਚਾਰੀ ਨੂੰ ਸਿੱਟਤਾ ਹੋਵੇ ਇਹਨੂੰ ਕਮਲੀ ਬੌਲੀ ਕਰਕੇ।
ਕੀ ਪਤਾ ਹੈ ਬੇਬੇ, ਮੈਂ ਤਾਂ ਨਾ ਮੈਨੂੰ ਹੀ ਪਤਾ ਉਹ ਦਲਦਲ ਚੋਂ ਕਿਵੇਂ ਨਿਕਲੀ ਆ। ਜੇ ਮੈਂ ਉੱਥੋਂ ਨਾ ਨਿਕਲਦੀ ਨਾ, ਬਸ ਅੱਜ ਨੂੰ ਤਾਂ ਮੈਨੂੰ ਮਾਰ ਖਪਾ ਦਿੰਦੇ, ਅੱਜ ਮੈਂ ਤੁਹਾਡੇ 'ਚ ਨਹੀਂ ਬੈਠੀ ਹੁੰਦੀ, ਫਿਰ ਤਾਂ ਮੈਂ ਬਸ।
ਨਾ ਨਾ ਭੈਣੇ, ਆਏ ਨਾ ਬੋਲ ਤੂੰ, ਠੀਕ ਆ? ਮੈਂ ਤੈਨੂੰ ਕੀ ਕਿਹਾ ਸੀ ਵੀ ਕਿੱਕਰ ਸੋਨੇ ਘਰ ਵੀ ਇਹਨਾਂ ਕਰਕੇ ਛੱਡਿਆ ਹੋਊਗਾ ਵੀ ਇਹ ਮਾੜੇ ਆ।
ਹਾਂ, ਮਾੜੇ ਆ।
ਬਸ ਵੀਰੇ, ਹੁਣ ਮਿਲ ਗਿਆ ਨਾ ਕਿੱਕਰ ਚੋਂ, ਬਸ ਉਹ ਜਮਾ ਠੀਕ ਹੈ।
ਦੇਖ ਲੈ ਭੈਣੇ,
ਮੇਰੇ ਤਾਂ ਨਾ ਰੋਟੀ, ਤੂੰ ਕਹਿੰਦਾ ਸੀ ਨਾ ਵੀ ਭੈਣੇ ਕਿਉਂ ਛੱਡੀ ਬੈਠੀ ਆ, ਰੋਟੀ ਕਿਉਂ ਨਹੀਂ ਖਾਂਦੀ, ਚਾਹ ਕਿਉਂ ਨਹੀਂ ਪੀਂਦੀ। ਜਿੱਦੇ ਤੁਸੀਂ ਪਿੰਡ ਜਾ ਕੇ ਆਏ ਹੋ, ਹਮ, ਦੋਹਰੀ ਵਾਰ ਵੀ ਨਹੀਂ ਉਹਦਾ ਕੋਈ ਪਤਾ ਲੱਗਿਆ। ਫਿਰ ਮੇਰਾ ਮਨ ਜਿਹਾ ਟੁੱਟ ਗਿਆ ਸੀਗਾ। ਮੈਨੂੰ ਐ ਹੋ ਗਿਆ ਸੀ ਵੀ ਸੁਖਪਾਲ ਕੌਰ ਦਾ ਮੁੰਡਾ ਵੀ ਬਹੁਤ ਭੈੜਾ ਹੈ, ਕਿਤੇ ਨਾ ਜਾਣੀਏ ਜ਼ਮੀਨ ਕਰਕੇ ਉਹਨੇ ਮਾਰ ਮੂਰ ਦਿੱਤਾ ਹੋਵੇ। ਮੇਰੇ ਮਨ 'ਚ ਨਾ ਪੁੱਠੇ ਸਿੱਧੇ ਖਿਆਲ ਜਿਹੇ ਆਈ ਜਾਂਦੇ ਸੀ, ਰੋਟੀ ਮੇਰੇ ਤਾਂ ਨਹੀਂ ਸੀ ਲੰਘਦੀ ਗੀ।
ਇਹੋ ਜਿਹੀ ਕੋਈ ਗੱਲ ਨਹੀਂ ਸੀ ਭੈਣੇ, ਤੂੰ ਦੇਖ ਲੈ ਹਨਾ, ਕਿੱਕਰ ਸੋ ਵੀ ਤੇਰੇ ਤੇ ਆਸ ਲਾਈ ਬੈਠਾ ਸੀ, ਕਦੇ ਨਾ ਕਦੇ ਤੱਕ ਮਿਲੂ ਹੈ।
ਮਿਲੂਗੀ। ਹਾਂ, ਉਹ ਪਰ
ਹਾਂ ਵੀਰੇ,
ਜਿਵੇਂ ਤੂੰ ਤਰਲੇ ਮਿੰਨਤਾਂ ਕਰਦੀ ਫਿਰਦੀ ਸੀ ਨਾ, ਤੂੰ ਭਾਲਦੀ ਆ, ਉਵੇਂ ਤਾਂ ਵਿਚਾਰਾ ਉਹ ਕਰੀ ਜਾਂਦਾ ਹੋਣਾ।
ਆਇਆ
ਕੋਈ ਨਹੀਂ, ਰੱਬ ਚਾਹਵੇ ਨੇ ਦੁਬਾਰੇ ਤੁਹਾਡਾ ਮੇਲ ਕਰਾਊਗਾ।
ਕਰਾਊਗਾ ਕਰਾਊ ਕਾਹਤੋਂ ਨਾ, ਜਦੋਂ ਵਾਹਿਗੁਰੂ ਮੂਹਰੇ ਸਾਰਾ ਦਿਨ ਹੱਥ ਬੰਨ੍ਹਦੀ ਹੈ ਇਹ।
ਪਰ ਵੀਰੇ
ਹਾਂ, ਅਰਦਾਸਾਂ ਕਰਦੀ ਹੈ ਜਵਾਕੜੀ।
ਸੱਚੀ ਤੇਰਾ ਨਾ ਅਹਿਸਾਨ ਮੈਂ ਕਦੇ ਨਹੀਂ ਭੁੱਲ ਸਕਦੀ।
ਆਏ ਕਾਹਤੋਂ ਕਹਿੰਦੀ ਆ ਪੁੱਤ, ਬਿੰਦੇ
ਕੋਈ ਨਹੀਂ ਭੈਣੇ, ਜਦੋਂ ਵੀ
ਨਾ ਬੇਬੇ,
ਬਿੰਦੇ ਨਾ ਕਰ।
ਤੇਰੇ ਵੀਰੇ ਦੀ ਲੋੜ ਹੋਈ ਨਾ, ਜੇ ਤੂੰ ਇੱਥੋਂ ਵਗ ਵੀ ਗਈ, ਜਦੋਂ ਵੀ ਤੇਰੇ ਭਰਾ ਦੀ ਤੈਨੂੰ ਲੋੜ ਹੋਈ, ਇੱਕ ਵਾਰੀ ਫੋਨ ਕਰਦੀ ਭੈਣੇ, ਤੇਰੇ ਕੋਲ ਜ਼ਰੂਰ ਆਵਾਂਗੇ ਅਸੀਂ।
ਹਾਂ
ਜਿਉਂਦਾ ਰਹਿ ਵੀਰਾ। ਸੱਚੀ ਤੁਸੀਂ ਤਾਂ ਨਾ ਮੈਨੂੰ ਇੱਕ ਰੱਬ ਬਣ ਕੇ ਟੱਕਰੇ ਹੋ। ਬੇਬੇ ਸੱਚੀ ਮੈਂ ਬਾਹਰ ਫੇਰ ਕਹਿੰਦੀ ਹਾਂ ਦੋਹਰੀ ਵਾਰ ਵੀ ਤੁਹਾਡਾ ਅਹਿਸਾਨ ਤਾਂ ਨਾ ਮੈਂ ਸੱਚੀ ਸਾਰੀ ਜ਼ਿੰਦਗੀ ਨਹੀਂ ਭੁੱਲਦੀ, ਜਿਨ੍ਹਾਂ ਨੇ ਇੰਨੇ ਦੁੱਖ ਤਕਲੀਫਾਂ 'ਚ ਵੀ ਮੈਨੂੰ ਘਰੇ ਰੱਖਿਆ, ਨਾਲੇ ਮੇਰੇ ਇੰਨੀ ਦੇਖਭਾਲ ਕੀਤੀ।
ਭੈਣੇ
ਤੈਨੂੰ ਪਤਾ ਬੇਬੇ, ਆ ਦੇਖ ਲੈ, ਬੇਬੇ ਰੋਜ਼ ਕੱਪੜੇ ਸਮਾ ਕੇ ਦਿੰਦੀ ਆ ਮੈਨੂੰ, ਕਦੇ ਕੋਈ ਸੂਟ ਸਮਾ ਕੇ ਦੇਤਾ।
ਪੁੱਤ ਬੰ ਆ ਹੋਰ ਇਹਨੂੰ ਸੂਟ ਹੋਰ ਨਵਾਂ ਸਮਾ ਕੇ ਦਿੱਤਾ ਇਹਨੂੰ ਮੈਂ।
ਭੈਣੇ ਕਈ ਘਰ ਹੁੰਦੇ ਨੇ ਜਿਨ੍ਹਾਂ ਦੀਆਂ ਭੈਣਾਂ ਹੁੰਦੀਆਂ ਤਾਂ ਵੀ ਇੱਜ਼ਤ ਨਹੀਂ ਕਰਦੇ, ਪਰ ਤੂੰ ਸਾਡੇ ਬਾਰੇ ਸੋਚ। ਮੇਰੇ ਭੈਣ ਹੈ ਨਹੀਂ ਸੀ, ਮੈਂ ਭੈਣ ਨੂੰ ਤਰਸਦਾ ਸੀ। ਜਿਹੜੀ ਮੇਰੀ ਭੈਣ ਤੂੰ ਹੁਣ ਮੈਨੂੰ ਮਿਲੀ ਹੈ ਨਾ ਸੇਵਾ ਕਰਨ ਵਾਸਤੇ, ਮੈਂ ਕਦੇ ਨਹੀਂ ਭੁੱਲਦਾ, ਕਦੇ
ਲੈ
ਪੁੱਤ ਬੰਦਾ ਬੰ- ਬੰਦਾ ਨੀ ਪੁੱਤ ਹੁੰਦਾਗਾ, ਇਹ ਵਾਹਿਗੁਰੂ ਹੁੰਦਾਗਾ।
ਨਹੀਂ ਭੁੱਲਦਾ।
ਕੋਈ ਨੀ ਕਿਸੇ ਨੂੰ ਘਰੇ ਲਿਆਉਂਦਾ, ਇਹ ਮਹਾਰਾਜ ਨੇ ਤੇਰੀ ਬਾਂਹ ਫੜ ਕੇ ਸਾਡੇ ਘਰੇ ਲਿਆਂਦਾਗਾ।
ਹਾਂ ਬੇਬੇ,
ਤੇਰੇ ਮਹਾਰਾਜ ਨਾਲ ਹੀ ਸੀਗਾ।
ਅੱਜ ਤੋਂ ਬਾਅਦ ਨਾ।
ਭੈਣੇ ਅੱਜ ਤੋਂ ਬਾਅਦ ਤੂੰ ਖੁਸ਼ ਰਹੀਂ। ਨਾਲ ਇੱਕ ਗੱਲ ਹੋਰ ਆ, ਮੇਰੀ ਰੱਖੜੀ ਕਿਹੋ ਜਿਹੀ ਆਊਗੀ?
ਲੈ ਵੀਰੇ, ਤੂੰ ਸੋਚ ਕੇ ਕਰਦਾ, ਅਸੀਂ ਦੋਨੇ ਜੀ ਤੇਰੇ ਰੱਖੜੀ ਬੰਨਣ ਆਇਆ ਕਰਾਂਗੇ।
ਤੇਰੀ ਭੈਣ ਨਾ ਘਰੋਂ ਆਊਗੀ ਲੈ ਕੇ ਰੱਖੜੀ ਤੇਰੀ।
ਬੇਬੇ
ਮਾੜੀ ਜਿਹੜੀ ਰੱਖੜੀ ਨਹੀਂ ਬਣਾਉਂਦਾ ਮੈਂ।
ਦੇਖ ਲੈ ਬੇਬੇ।
ਜੇ ਤੂੰ ਸੂਟ ਚੰਗਾ ਭਾਲੇਂਗੀ ਫਿਰ ਮਾੜੀ ਜਿਹੜੀ ਨਹੀਂ ਬਣਾਉਂਦਾ ਬਈ, ਦੇਖ ਲੈ।
ਗੱਲ ਸਹੀ ਆ।
ਵੀਰੇ ਮੈਨੂੰ ਤੇਰੇ ਸੂਟਾਂ ਦੀ ਨਾ ਸੱਚੀ ਲੋੜ ਨੀ ਗੀ, ਮੈਂ ਤਾਂ ਨਾ ਬਸ ਖਾਲੀ ਸਿਰ ਤੇ ਹੱਥ ਧਰ ਦਿਆ ਕਰੀ, ਇੰਨਾ ਹੀ ਬਹੁਤ ਹੈ।
ਨਹੀਂ ਭੈਣੇ, ਇਹ ਤਾਂ ਭੈਣੇ ਭਾਈਆਂ ਦਾ ਫਰਜ਼ ਹੁੰਦਾ, ਠੀਕ ਹੈ, ਦੇਣਾ ਕਰਨੀ ਤਾਂ ਉਹਨਾਂ ਦੀ ਮਰਜ਼ੀ ਹੁੰਦੀ ਹੈ, ਠੀਕ ਹੈ।
ਹਾਂ ਵੀਰੇ,
ਤੂੰ ਰੱਖੜੀ ਪਰ ਮੇਰੀ ਸੋਹਣੀ ਲੈ ਕੇ ਆਈ।
ਅੱਜ ਬੰਨ ਭ- ਭਰਾ ਦੇ ਰੱਖੜੀ।
ਹਾਂ ਹਾਂ ਲੈ ਰੱਖੜੀ ਲੈ ਕੇ ਆਉਂਗੀ।
ਕਿਉਂ ਨਹੀਂ?
ਰੱਖੜੀ ਕਿਉਂ ਨਹੀਂ ਲੈ ਕੇ ਆਉਂਗੀ? ਆਹ ਦੇਖ ਲੈ, ਮੋਲੀ ਕਾਹਦੇ ਵਾਸਤੇ ਬੰਨੀ ਹੋਈ ਆ ਮੇਰੇ?
ਮੇਰੀ ਤਾਂ ਇਹੀ ਰੱਖੜੀ ਬਹੁਤ ਵੱਡੀ ਹੈ ਭੈਣੇ। ਲੈ ਤੇਰੇ ਵੀਰੇ ਦੇ ਬੰਨ ਦੇ ਤੂੰ।
ਲੈ।
ਸੁੱਖ ਨਾਲ ਅੱਜ ਤਾਂ ਤੇਰਾ ਭਰਾ ਗਾ ਇਹ।
ਨਾਲੇ ਕਦੇ ਨਾ ਇਹ ਜਿਹੀਆਂ ਗੱਲਾਂ ਗੁੱਲਾਂ ਮਨ ਤੇ ਲਾਇਆ ਕਰ ਚੰਗਾ। ਕਦੇ ਵੀ ਕੋਈ ਕਹਿੰਦਾ ਕੁਛ ਵੀ ਕਹਿੰਦਾ, ਇੱਧਰ ਦੀ ਪਾ ਦਿਆ ਕਰ, ਇੱਧਰ ਦੀ ਕੱਢ ਦਿਆ ਕਰ। ਅੱਜ ਤੋਂ ਬਾਅਦ ਤੁਸੀਂ ਖੁਸ਼ ਰਹਿਣਾ ਵਧੀਆ, ਕਦੇ ਨਹੀਂ ਦੁਖੀ ਹੋਣਾ। ਜਿੱਥੇ ਇੱਕ ਰੋਟੀ ਖਾਂਦੀ ਸੀ ਨਾ, ਹੁਣ ਤੂੰ ਦੋ ਤਿੰਨ ਖਾਇਆ ਕਰੀ।
ਹਾਂ ਤੈਨੂੰ ਨਾ
ਲੈ
ਆਹ ਦੇਖ ਕਿੰਨੀ ਸੋਹਣੀ ਲੱਗਦੀ ਹੈ, ਦੇਖੀ ਬੇਬੇ।
ਹਾਂ ਵਧੀਆ ਸੋਹਣੀ ਹੈਗੀ।
ਹੂੰ
ਤੇਰੇ ਭੈਣ ਨੇ ਰੱਖੜੀ ਬੰਨੀ ਹੈ, ਤੇਰੇ ਭੈਣ ਹੈ ਨਹੀਂ ਸੀਗੀ।
ਲੈ ਤੇਰੀ ਭੈਣ ਨੇ ਰੱਖੜੀ ਬੰਨਤੀ ਤੇ ਮੇਰਾ ਸ਼ਗਨ।
ਪਰ
ਸਗ
ਸਗਨ ਤਾਂ ਪੁੱਤ ਤੈਨੂੰ ਉਹਦੇ ਦੇਵਾਂਗੇ ਜਿੱਦੇ ਤੈਨੂੰ ਕਿੱਕਰ ਸੇ ਲੈਣ ਆ ਗਿਆ।
ਨਹੀਂ ਨਹੀਂ ਬੇਬੇ।
ਭੈਣੇ, ਤੇ ਤੂੰ ਅਸੀਂ ਕੁਝ ਨਹੀਂ ਲੁਕਾਉਂਦੇ, ਜਿਹੜਾ ਕੁਝ ਵੀ ਹੈਗਾ ਇਹ ਤੇਰੇ ਹੀ ਆ।
ਸਾਰਾ ਕੁਛ ਤੇਰਾ ਗਾ, ਤੈਨੂੰ ਮੈਂ ਨਾ ਆਪਦੇ ਘਰੋਂ ਹੱਸ ਖੇਡ ਕੇ ਤੋਰੂੰਗੀ, ਚੰਗਾ?
ਤੇਰੇ ਕੋਲੇ ਅਸੀਂ ਜਾਇਆ ਕਰਾਂਗੇ ਆਏ ਤਿਉਹਾਰ ਤੇ,
ਆਪਦੀ ਧੀ ਬਣਾ ਕੇ ਤੋਰੂੰਗੀ ਆਪਦੇ ਘਰੋਂ।
ਨਾਲੇ ਤੇਰੇ ਕੋਲੇ ਤਿਉਹਾਰ ਤੇ ਵੀ ਜਾਇਆ ਕਰਾਂਗੇ ਆਏ ਤੇ। ਕੋਈ ਵੀ ਤਿਉਹਾਰ ਆਊਗਾ ਨਾ, ਤੂੰ ਐ ਨਹੀਂ ਝਾਕੇਂਗੀ ਮੇਰਾ ਵੀਰਾ ਨਹੀਂ ਆਇਆ, ਅਸੀਂ ਭੱਜੇ ਆਇਆ ਕਰਾਂਗੇ।
ਲੈ ਮੈਂ ਤਾਂ ਸ਼ਗਨ ਦੀ ਗੱਲ ਕਰੀ ਜਾਂਦੀ ਹਾਂ ਵੀ ਸ਼ਗਨ ਕਿੱਥੇ, ਪਰ ਸਾਰਿਆਂ ਤੋਂ ਵੱਡਾ ਸ਼ਗਨ ਦਿੱਤਾ ਮੇਰੇ ਵੀਰ ਨੇ ਅੱਜ, ਜਿਹੜਾ ਮੈਨੂੰ ਖੁਸ਼ਖਬਰੀ ਸੁਣਾਤੀ। ਆਹ ਫੋਨ ਨੰਬਰ ਲਿਆ ਤਾਂ ਗੱਲ ਮੇਰੀ ਹੋ ਗਈ, ਬਸ ਹੁਣ ਮੈਨੂੰ ਛੇਤੀ ਕਿੱਕਰ ਚੋਂ ਵੀ ਮਿਲ ਹੀ ਜਾਊਗਾ। ਬਸ ਉਹ ਦਿਨ ਦੂਰ ਨਹੀਂ ਜਦੋਂ ਮੈਂ ਆਪਦੇ ਘਰੇ ਹੱਸਦੀ ਵਸਦੀ ਜਾਊਂਗੀ।
ਐਂ ਕਰ ਭੈਣੇ, ਤੂੰ ਆਰਾਮ ਕਰ ਲੈ ਹੁਣ, ਠੀਕ ਆ?
ਨਹੀਂ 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 ਵੀਰੇ, ਹੁਣ ਮੈਨੂੰ ਆਰਾਮ ਦੀ ਲੋੜ ਨਹੀਂ, ਹੁਣ ਸਾਰੇ ਕੰਮ ਕਰਨ ਮੈਂ ਬੇਬੇ ਨਾਲ ਕਰਾਇਆ ਕਰੂੰਗੀ।
ਨਹੀਂ ਨਹੀਂ ਭੈਣੇ, ਆਪ ਹੀ ਕਰ
ਨਾ ਨਾ ਪੁੱਤ,
ਹੁਣ ਤਾਂ ਮੈਂ ਨਹੀਂ
ਲਾਂਗੇ, ਤੂੰ ਨਾ
ਆਪ ਹੀ ਕਰਿਆ ਕਰੂ
ਨਹੀਂ ਨਹੀਂ,
ਟੈਨਸ਼ਨ ਲੈ।
ਕੰਮ ਧੰਦਾ, ਕੋਈ ਗੱਲ ਨਹੀਂ।
ਹੁਣ ਤਾਂ ਮੈਂ ਜਮਾਂ ਠੀਕ ਹਾਂ, ਕੰਮ ਕਰਨ ਦੀ ਬੇਬੇ ਤੈਨੂੰ ਕੋਈ ਲੋੜ ਨਹੀਂ, ਹੁਣ ਤਾਂ ਮੈਂ ਕੰਮ ਆਪ ਹੀ ਕਰ ਲਿਆ ਕਰੂੰਗੀ।
ਨਿੱਕੇ, ਮੈਂ ਚਾਹ ਬਣਾਵਾਂ ਨਾ ਤੇਰੇ ਬਾਪੂ ਨੂੰ ਫੜਾਈ, ਚੰਗਾ?
ਚੱਲ ਬੇਬੇ, ਚੱਲ ਭੈਣੇ ਤੂੰ ਬੈਠ ਹੈ, ਆਰਾਮ ਕਰ ਲੈ।
ਬਸ ਹੁਣ ਕਿੱਕਰ ਸੇ ਉਹਦਾ ਫੋਨ ਆ ਜੇ ਮੇਰੇ ਕੋਲ, ਬਾਈ ਜਾ ਕੇ ਗੱਲ ਕਰਾ ਦੂਗਾ। ਪਤਾ ਨਹੀਂ ਉਹ ਕਿਵੇਂ ਹੋਊਗਾ ਵਿਚਾਰਾ, ਕਿਵੇਂ ਨਾ। ਉਹ ਤਾਂ ਜਦ ਪਤਾ ਲੱਗ ਗਿਆ ਨਾ ਵੀ ਜੀਤੋ ਠੀਕ ਠਾਕ ਹੈ, ਬਸ ਵੀ ਜੀਤੋ ਦਾ ਫੋਨ ਆਇਆ ਸੀ, ਉਹ ਤਾਂ ਖੁਸ਼ ਹੀ ਹੋ ਜਾਊਗਾ, ਉਹ ਤਾਂ ਭੱਜਿਆ ਆਊਗਾ, ਮੇਰੀ ਜੀਤੋ ਮਿਲ ਗਈ, ਮੈਂ ਲੈ ਕੇ ਆਉਣਾ। ਪਰ ਜੇ ਕੋਈ ਉਹਨੇ ਮਨ 'ਚ ਐਵੇਂ ਹੋ ਗਿਆ ਵੀ ਇੰਨਾ ਟਾਈਮ ਜੇ ਮੇਰੀਆਂ ਗੱਲਾਂ ਤੇ ਨਾ ਭਰੋਸਾ ਕੀਤਾ ਉਹਨੇ, ਵੀ ਤੂੰ ਕਿੱਥੇ ਸੀ ਇੰਨਾ ਟਾਈਮ, ਗਈ ਤਾਂ ਆਪਦੇ ਪੇਕੇ ਸੀ, ਤਾਂ ਉਹਨੂੰ ਮੈਂ ਕੀ ਜਵਾਬ ਦੇਵਾਂਗੀ? ਆਹ ਸਾਰੀਆਂ ਗੱਲਾਂ ਕਿਵੇਂ ਦੱਸੂਗੀ ਵੀ ਮੈਂ ਤੇਰੇ ਤੋਂ ਏਡਾ ਵੱਡਾ ਝੂਠ ਮਾਰਦੀ ਰਹੀ, ਮੇਰੀ ਮਾਸੀ ਮੇਰੀ ਦੁਸ਼ਮਣ ਬਣੀ ਬੈਠੀ ਸੀਗੀ, ਮੈਨੂੰ ਇੰਨੇ ਥਾਂ ਵਿਆਹਿਆ ਉਹਨੇ, ਇੰਨੇ ਥਾਂ ਤੋਰ ਕੇ ਉਹਨਾਂ ਤੋਂ ਪੈਸੇ ਲੈਂਦੀ ਰਹੀ, ਕੀ ਮੈਨੂੰ ਉਹ ਘਰੇ ਵੜਨ ਦੇਊਗਾ? ਪਤਾ ਨਹੀਂ।